ਗੁਰੂ ਕੀ ਬਾਣੀ ਫਰਮਾਨ ਕਰਦੀ ਹੈ, ਮਹਾ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਇੱਥੇ ਸੰਗਤ ਜੀ ਸਾਨੂੰ ਕਰਮ ਕਾਂਡ ਤੋਂ ਰੋਕਿਆ ਹੈ ਸਤਿਗੁਰਾਂ ਨੇ। ਮਹਾ ਦਿਵਸ ਮੂਰਤ ਭਲੇ। ਸਤਿਗੁਰ ਜੀ ਇੱਥੇ ਮਾਨਵਤਾ ਨੂੰ ਸਮਝਾਉਂਦੇ ਸਮਝਾਉਣਾ ਕਰਦੇ ਹਨ ਕਿ ਹੇ ਭਾਈ, ਸਾਰੇ ਹੀ ਮਹੀਨੇ ਚੰਗੇ ਹਨ, ਸਾਰੇ ਹੀ ਦਿਨ ਚੰਗੇ ਹਨ, ਹਰ ਇੱਕ ਪਲ ਚੰਗਾ ਹੈ, ਕਿਸੇ ਵੀ ਚੀਜ਼ ਦਾ ਕੋਈ ਵਹਿਮ ਨਹੀਂ ਕਰਨਾ ਹੈ। ਅਸੀਂ ਆਮ ਹੀ ਵਹਿਮ ਭਰਮ ਵਿੱਚ ਪੈ ਜਾਂਦੇ ਹਾਂ, ਅਜੇ ਸਮਾਂ ਨਹੀਂ ਠੀਕ ਹੈ, ਆਹ ਦਿਨ ਚੰਗਾ ਹੈ, ਆਹ ਦਿਨ ਮਾੜਾ ਹੈ, ਆਹ ਮਹੀਨਾ ਚੰਗਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇੱਥੇ ਮਾਨਵਤਾ ਨੂੰ ਸਮਝਾਉਣਾ ਕੀਤਾ ਹੈ ਕਿ ਭਾਈ, ਚੰਦਰਮਾ ਤੇ ਸੂਰਜ ਰੋਜ਼ ਚੜ੍ਹ ਰਹੇ ਨੇ, ਹਵਾ ਰੋਜ਼ ਚੱਲ ਰਹੀ ਹੈ, ਇਸ ਕਰਕੇ ਅਸੀਂ ਸਮੇਂ ਨੂੰ ਗਵਾਉਣਾ ਨਹੀਂ ਹੈ। ਹਰ ਸਮਾਂ, ਹਰ ਦਿਨ, ਹਰ ਮਹੀਨਾ ਚੰਗਾ ਹੈ। ਕਿਸੇ ਵੀ ਸ਼ੁਭ ਜਾਂ ਅਸ਼ੁਭ ਦੇ ਚੱਕਰ ਵਿੱਚ ਪੈਣਾ ਨਹੀਂ ਹੈ, ਕਿਉਂਕਿ ਇਹ ਚੀਜ਼ਾਂ ਜਿਹੜਾ ਕਰਮਕਾਂਡ ਹੈ, ਇਹ ਮਨੁੱਖ ਦੀ ਸੁਰਤੀ ਨੂੰ ਗੁਲਾਮ ਕਰਦਾ ਹੈ। ਸੁਰਤੀ ਨੂੰ ਸੰਗਤ ਜੀ ਗੁਲਾਮ ਕਰਨ ਹੋ ਜਾਣਾ ਇੱਕ ਬਹੁਤ ਮੰਦਭਾਗੀ ਘਟਨਾ ਹੁੰਦੀ ਹੈ ਸਾਡੇ ਸਰੀਰ ਨਾਲ। ਆਪ ਸਭ ਸੰਗਤਾਂ ਨੇ ਵੇਖਿਆ ਹੋਣਾ ਹੈ ਕਿ ਕਈ ਕੈਦੀਆਂ ਨੂੰ ਸਰੀਰਕ ਤੌਰ ਤੇ ਜੇਲ੍ਹ ਕਰ ਦਿੰਦੀ ਦਿੱਤੀ ਜਾਂਦੀ ਹੈ, ਪਰ ਉਹ ਉਹਨਾਂ ਦੇ ਸਰੀਰ ਦੀ ਗੁਲਾਮੀ ਹੈ। ਜੇ ਸੰਗਤ ਜੀ ਅਸੀਂ ਮਾਨਸਿਕ ਤੌਰ ਤੇ ਕਰਮਕਾਂਡ ਵਿੱਚ ਫਸੇ ਹਾਂ ਤੇ ਉਹ ਸਾਡੀ ਮਾਨਸਿਕ ਗੁਲਾਮੀ ਹੈ। ਮਾਨਸਿਕ ਗੁਲਾਮੀ ਸਭ ਤੋਂ ਮੰਦਭਾਗੀ ਘਟਨਾ ਹੈ ਮਨੁੱਖੀ ਸਰੀਰ ਦੀ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਸਾਰੀ ਮਾਨਵਤਾ ਨੂੰ ਸਮਝਾਉਣਾ ਕਰਦੇ ਹਨ ਕਿ ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ, ਜਿਹਦੇ ਤੇ ਨਾਮ ਦੀ ਕਿਰਪਾ ਹੋ ਜਾਵੇ ਸੰਗਤ ਜੀ, ਰਸਨਾ ਜਪਤੀ ਤੂਹੀ ਤੂਹੀ, ਚੌਵੀ ਘੰਟੇ ਬਹਿੰਦਿਆਂ ਉੱਠਦਿਆਂ ਧੰਦੇ ਵਪਾਰ ਕਰਦਿਆਂ ਜਿਹੜੀ ਰਸਨਾ ਨਾਮ ਨਾਲ ਜੁੜ ਜਾਂਦੀ ਹੈ, ਉਹਦੇ ਵਾਸਤੇ ਹਰ ਦਿਨ ਹਰ ਸਮਾਂ ਚੰਗਾ ਹੈ, ਹਰ ਮਹੀਨਾ ਚੰਗਾ ਹੈ, ਕੋਈ ਵੀ ਸਮਾਂ ਮਾੜਾ ਨਹੀਂ ਹੈ। ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ। ਨਾਨਕ ਪਾਤਸ਼ਾਹ ਜੀ ਇੱਥੇ ਸਾਨੂੰ ਮੰਗਣ ਦਾ ਵੱਲ ਸਿਖਾ ਰਹੇ ਹਨ ਕਿ ਜਿਹੜੀਆਂ ਉੱਪਰਲੀਆਂ ਪੰਕਤੀਆਂ ਵਿੱਚ ਦਾਨ ਦੱਸੇ ਹਨ, ਸਤਿਗੁਰੂ ਜੀ ਕਹਿੰਦੇ ਹਨ ਐਸੇ ਦਾਨ ਅਕਾਲ ਪੁਰਖਾਂ ਪੁਰਖ ਤੋਂ ਮੰਗਣਾ ਕਰੀਏ। ਇਹ ਦਾਨ ਕਿਸੇ ਵਿਰਲੇ ਦੀ ਝੋਲੀ ਪੈਂਦੇ ਨੇ। ਤੇ ਫਲਗੁਨ ਭਾਵ ਕਿ ਫੱਗਣ ਦਾ ਜਿਹੜਾ ਮਹੀਨਾ ਹੈ, ਇਹਦੇ ਵਿੱਚ ਸਤਿਗੁਰੂ ਜੀ ਮਾਨਵਤਾ ਨੂੰ ਸਮਝਾਉਂਦੇ ਹਨ ਕਿ ਪੱਤਝੜ ਦਾ ਜਿਹੜਾ ਸਮਾਂ ਹੈ ਉਹ ਖਤਮ ਹੋ ਗਿਆ ਹੈ, ਕੜਾਕੇ ਦੀ ਜਿਹੜੀ ਠੰਡ ਹੈ, ਸਰਦੀ ਹੈ, ਉਹ ਖਤਮ ਹੋ ਗਈ ਹੈ। ਤੇ ਹੁਣ ਜਿਹੜੇ ਦਰਖਤ ਨੇ, ਵਨਸਪਤੀ ਹੈ, ਇਹ ਨਵੇਂ-ਨਵੇਂ ਪੱਤੇ ਕੱਢ ਰਹੀ ਹੈ ਸਾਰੀ ਵਨਸਪਤੀ। ਤੇ ਸਤਿਗੁਰੂ ਜੀ ਇੱਥੇ ਮਾਨਵਤਾ ਨੂੰ ਸਮਝਾਉਣਾ ਕਰਦੇ ਹਨ ਕਿ ਜੇ ਕਿਤੇ ਸਾਡੇ ਹਿਰਦੇ ਵਿੱਚ ਨਾਮ ਦਾ ਪ੍ਰਗਾਸ ਹੋ ਜਾਵੇ ਤੇ ਜਿਸ ਤਰ੍ਹਾਂ ਵਨਸਪਤੀ ਦਰਖਤ ਹਰੇ ਹੋ ਜਾਂਦੇ ਨੇ ਇਹਨਾਂ ਦਿਨਾਂ ਦੇ ਵਿੱਚ, ਉਸ ਤਰ੍ਹਾਂ ਹੀ ਸਾਡਾ ਜਿਹੜਾ ਹਿਰਦਾ ਹੈ ਉਹ ਵੀ ਨਾਮ ਦੀਆਂ ਰਹਿਮਤਾਂ ਨਾਲ ਹਰਿਆ ਹੋ ਜਾਏਗਾ। ਪਦਾਰਥ ਦੀ ਖਿੱਚ ਖਤਮ ਹੋ ਜਾਏਗੀ। ਫਲਗੁਨ ਆਨੰਦ ਉਪਾਰਜਨਾ ਹਰ ਸੱਜਣ ਪ੍ਰਗਟਿਆਏ। ਆਨੰਦ ਸੰਗਤ ਜੀ ਇੱਥੇ ਬਾਣੀ ਦਾ ਐਸਾ ਬਣਦਾ ਹੈ ਜਦੋਂ ਸੁਰਤ ਤੇ ਸ਼ਬਦ ਦਾ ਮੇਲ ਹੋ ਜਾਂਦਾ ਹੈ। ਇਹ ਸਤਿਗੁਰ ਜੀ ਹਾਲਾਤ ਬਿਆਨ ਕਰ ਰਹੇ ਹਨ। ਹਰ ਸੱਜਣ ਪ੍ਰਗਟੇ ਆਏ। ਬਾਣੀ ਦਾ ਆਨੰਦ ਬਣਨ ਦੇ ਨਾਲ ਅਕਾਲ ਪੁਰਖ ਦੇ ਹਿਰਦੇ ਦਾ ਮਨ ਵਿੱਚ ਵਾਸਾ ਹੋ ਗਿਆ ਹੈ ਤੇ ਇਸ ਕਰਕੇ ਜਿਹੜਾ ਆਨੰਦ ਖੇੜਾ ਵੱਡੇ ਪੱਧਰ ਤੇ ਹਿਰਦੇ ਵਿੱਚ ਬਣ ਗਿਆ ਹੈ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਐਸੀ ਕਿਰਪਾ ਸੰਗਤ ਜੀ ਸੱਚੇ ਸਤਿਗੁਰੂ ਤੋਂ ਹੁੰਦੀ ਹੈ, ਝੂਠੇ ਗੁਰੂ ਤੋਂ ਨਹੀਂ ਹੁੰਦੀ ਹੈ। ਤੇ ਸੱਚਾ ਗੁਰੂ ਹੈ ਗੁਰੂ ਕੀ ਬਾਣੀ, ਗੁਰੂ ਗ੍ਰੰਥ ਸਾਹਿਬ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਸਤਿਗੁਰ ਜੀ ਸਮਝਾਉਣਾ ਕਰਦੇ ਹਨ ਕਿ ਜਿਹੜਾ ਇਹ ਆਨੰਦ ਖੇੜਾ ਬਣਿਆ ਹੈ, ਇਹਦਾ ਕਾਰਨ ਇਹ ਹੈ ਕਿ ਸੱਚੇ ਗੁਰੂ ਦੇ ਨਾਲ ਭੇਟ ਮੁਲਾਕਾਤ ਹੋ ਗਈ ਹੈ। ਸੇਜ ਸੁਹਾਵੀ ਸਰਬ ਸੁਖ। ਸਤਿਗੁਰ ਜੀ ਕਹਿੰਦੇ ਹਨ ਕਿ ਹੁਣ ਜਿਹੜੀ ਹਿਰਦੇ ਦੀ ਸੇਜ ਹੈ ਉਹ ਸੁਹਾਵੀ ਹੋ ਗਈ ਹੈ, ਨਾਮ ਦਾ ਕੱਪੜਾ ਵਿਛ ਗਿਆ ਹੈ ਤੇ ਚਾਰ ਚੁਫੇਰੇ ਸੁੱਖ ਹੋ ਗਏ ਨੇ। ਸੰਗਤ ਜੀ ਇੱਥੇ ਅਸੀਂ ਯਾਦ ਰੱਖਣਾ ਹੈ, ਇਹ ਜਿਹੜੇ ਸੁੱਖ ਦੀ ਇੱਥੇ ਗੁਰੂ ਕੀ ਬਾਣੀ ਗੱਲ ਕਰ ਰਹੀ ਹੈ, ਇਹ ਕਿਸੇ ਪਦਾਰਥ ਦਾ ਸੁੱਖ ਨਹੀਂ ਹੈ, ਕਿਉਂਕਿ ਪਦਾਰਥ ਦਾ ਸੁੱਖ ਥੋੜ੍ਹੀ ਦੇਰ ਵਾਸਤੇ ਹੁੰਦਾ ਹੈ, ਫਿਰ ਫਿੱਕਾ ਪੈ ਜਾਂਦਾ ਹੈ। ਸਤਿਗੁਰ ਜੀ ਇੱਥੇ ਅਸੀਮ ਸੁੱਖ ਦੀ ਗੱਲ ਕਰ ਰਹੇ ਹਨ ਜਿਹੜਾ ਗੁਰੂ ਕੇ ਸ਼ਬਦ ਤੋਂ ਪੈਦਾ ਹੁੰਦਾ ਹੈ। ਤੇ ਸੰਗਤ ਜੀ ਇਹ ਜਿਹੜਾ ਅਸੀਮ ਸੁੱਖ ਹੈ ਇਹ ਕਦੇ ਆਨੰਦ ਫਿੱਕਾ ਨਹੀਂ ਪੈਂਦਾ ਹੈ, ਭਾਵੇਂ ਸਰੀਰ ਨੂੰ ਆਰੇ ਨਾਲ ਚੀਰਿਆ ਜਾਵੇ, ਭਾਵੇਂ ਦੇਗ ਦੇ ਵਿੱਚ ਉਬਾਲ ਦਿੱਤਾ ਜਾਏ, ਭਾਵੇਂ ਚਰਖੜੀਆਂ ਤੇ ਝਾੜ ਚਾੜ੍ਹ ਦਿੱਤਾ ਜਾਏ, ਭਾਵੇਂ ਬੰਦ-ਬੰਦ ਕੱਟ ਦਿੱਤਾ ਜਾਏ, ਭਾਵੇਂ ਤੱਤੀਆਂ ਤਵੀਆਂ ਤੇ ਬਿਠਾ ਦਿੱਤਾ ਜਾਵੇ। ਸੰਗਤ ਜੀ ਜਿਹੜਾ ਇਹ ਸ਼ਬਦ ਤੋਂ ਸੁੱਖ ਤੇ ਆਨੰਦ ਪੈਦਾ ਹੁੰਦਾ ਹੈ, ਸਤਿਗੁਰ ਜੀ ਕਹਿੰਦੇ ਹਨ ਕਿ ਇਹ ਆਨੰਦ ਤੇ ਸੁੱਖ ਅਸੀਮ ਹੈ, ਇਹ ਕਦੇ ਖਤਮ ਨਹੀਂ ਹੁੰਦਾ ਹੈ। ਹੁਣ ਦੁੱਖਾ ਨਹੀਂ ਜਾਏ। ਸਤਿਗੁਰ ਜੀ ਕਹਿੰਦੇ ਹਨ ਕਿ ਹੁਣ ਦੁੱਖਾਂ ਦੇ ਰਹਿਣ ਦੀ ਇੱਥੇ ਕੋਈ ਜਗ੍ਹਾ ਨਹੀਂ ਰਹਿ ਗਈ ਹੈ, ਕਿਉਂਕਿ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ। ਗੁਰੂ ਕੀ ਬਾਣੀ ਕਹਿੰਦੀ ਹੈ ਕਿ ਜਦੋਂ ਹਿਰਦੇ ਰੂਪੀ ਘਰ ਦੇ ਵਿੱਚ ਸੁੱਖ ਹੋ ਗਿਆ ਤੇ ਫਿਰ ਬਾਹਰ ਆਪਣੇ ਆਪ ਸੁੱਖ ਹੋ ਜਾਏਗਾ। ਇਛ ਪੁੰਨੀ ਵਡਭਾਗਨੀ ਵਰ ਪਾਇਆ ਹਰ ਰਾਏ। ਸਤਿਗੁਰ ਜੀ ਕਹਿੰਦੇ ਹਨ ਕਿ ਜਦੋਂ ਸਰੀਰ ਇਸ ਤਰ੍ਹਾਂ ਦੇ ਪ੍ਰਸ਼ਾਦ ਨੂੰ ਆਪਣੀ ਸੁਰਤ ਵਿੱਚ ਧਾਰਨ ਕਰਦਾ ਹੈ, ਤਾਂ ਫਿਰ ਸਾਰੀਆਂ ਇੱਛਾ ਦੀ ਪੂਰਤੀ ਹੋ ਜਾਂਦੀ ਹੈ। ਕੋਈ ਵੀ ਜਿਹੜੀ ਇੱਛਾ ਹੈ ਉਹ ਰਹਿ ਨਹੀਂ ਜਾਂਦੀ ਹੈ। ਮਿਲ ਸਹੀਆ ਮੰਗਲ ਗਾਵਹੀ ਚੀਤ ਗੋਬਿੰਦ ਅਲਾਏ। ਫਿਰ ਇੱਥੇ ਐਸੀ ਹਾਲਤ ਪੈਦਾ ਪੈਦਾ ਹੋ ਜਾਂਦੀ ਹੈ ਕਿ ਫਿਰ ਸੁਰਤ ਦੇ ਵਿੱਚ ਚੌਵੀ ਘੰਟੇ ਨਾਮ ਦੇ ਗੀਤ ਗਾਏ ਜਾਂਦੇ ਹਨ, ਆਨੰਦ ਦੇ ਗੀਤ। ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਗੁਰੂ ਕੀ ਬਾਣੀ ਦੇ ਦੁਆਰਾ ਸਾਨੂੰ ਪਦਾਰਥ ਵੱਲੋਂ ਹਟਾ ਕਰਕੇ ਤੇ ਪਰਮਾਰਥ ਵੱਲ ਨੂੰ ਜੋੜ ਰਹੇ ਹਨ। ਅਸੀਂ ਸੰਗਤ ਜੀ ਹਮੇਸ਼ਾ ਪਦਾਰਥ ਵਿੱਚ ਜੁੜੇ ਹੋਏ ਹਾਂ। ਘਰ, ਕੋਠੀਆਂ, ਕਾਰਾਂ, ਮਹਿਲ ਮਾੜੀਆਂ, ਸਾਡਾ ਸਰੀਰ ਤੇ ਸਾਡੇ ਧੀਆਂ ਪੁੱਤਰ, ਸਾਡੀ ਜਾਇਦਾਦ, ਇਹ ਸਭ ਪਦਾਰਥ ਹੈ ਤੇ ਪਦਾਰਥ ਦੇ ਵਿੱਚੋਂ ਕਦੇ ਵੀ ਕਿਸੇ ਨੂੰ ਸੁੱਖ ਨਹੀਂ ਮਿਲਿਆ ਹੈ। ਗੁਰੂ ਕੀ ਬਾਣੀ ਮਨੁੱਖ ਨੂੰ ਪਰਮਾਰਥ ਨਾਲ ਜੋੜਨ ਵਾਸਤੇ ਉਪਰਾਲਾ ਕਰ ਰਹੀ ਹੈ। ਇਹ ਸੰਗਤ ਜੀ ਹੁਣ ਸਾਡੀ ਮਰਜ਼ੀ ਹੈ ਕਿ ਅਸੀਂ ਕਿਹੜਾ ਦਾਨ ਸਤਿਗੁਰਾਂ ਤੋਂ ਲੈਣਾ ਹੈ। ਅੱਗੇ ਸਤਿਗੁਰ ਜੀ ਫਰਮਾਨ ਕਰਦੇ ਹਨ, ਹਰ ਜਿਹਾ ਅਵਰ ਨ ਦਿਸਈ ਕੋਈ ਦੂਜਾ ਲਵੈ ਨਾ ਲਾਏ। ਸਤਿਗੁਰ ਜੀ ਕਹਿੰਦੇ ਹਨ ਕਿ ਸੁਰਤ ਦੇ ਵਿੱਚ ਜਦੋਂ ਨਾਮ ਦਾ ਵਾਸਾ ਹੁੰਦਾ ਹੈ, ਪਰਮਾਤਮਾ ਪਤੀ ਦੇ ਨਾਲ ਜਦੋਂ ਸੁਰਤ ਦਾ ਵਿਆਹ ਹੋ ਜਾਂਦਾ ਹੈ ਤੇ ਫਿਰ ਦੂਜਾ ਲਵੇ ਨਾ ਲਾਏ। ਸਤਿਗੁਰ ਜੀ ਕਹਿੰਦੇ ਹਨ ਕਿ ਫਿਰ ਦੂਜੇ ਕਿਸੇ ਗੁਰੂ ਦੀ ਕੋਈ ਥਾਂ ਨਹੀਂ ਰਹਿ ਜਾਂਦੀ ਹੈ, ਦੂਜੇ ਤੋਂ ਮੰਗਣ ਦੀ ਕੋਈ ਥਾਂ ਨਹੀਂ ਰਹਿ ਜਾਂਦੀ ਹੈ। ਜੇ ਗੁਰੂ ਕਾ ਸਿੱਖ ਮੰਗਦਾ ਹੈ ਤੇ ਸਿਰਫ ਤੇ ਸਿਰਫ ਅਕਾਲ ਪੁਰਖ ਤੋਂ, ਗੁਰੂ ਕੀ ਬਾਣੀ ਤੋਂ ਮੰਗ ਮੰਗਦਾ ਹੈ, ਕਿਉਂਕਿ ਸਤਿਗੁਰ ਸੱਚੇ ਪਾਤਸ਼ਾਹ ਦਾਨ ਦੇ ਕੇ ਕਦੇ ਪਛਤਾਉਂਦਾ ਨਹੀਂ ਹੈ। ਅਸੀਂ ਕਿਸੇ ਨੂੰ ਕੁਛ ਦਾਨ ਦੇ ਦਈਏ, ਭਾਵੇਂ ਛੋਟਾ ਹੀ ਹੋਵੇ, ਤੇ ਜੇ ਉਹ ਸਾਡਾ ਆਦਰ ਨਾ ਕਰੇ ਤੇ ਅਸੀਂ ਬਾਅਦ ਚ ਪਛਤਾਉਂਦੇ ਹਾਂ। ਸਤਿਗੁਰ ਸੱਚੇ ਪਾਤਸ਼ਾਹ ਜੀ ਬੇਅੰਤ ਹੈ, ਦਾਨ ਦੇ ਕਰਕੇ ਫਿਰ ਪਛਤਾਉਂਦਾ ਨਹੀਂ ਹੈ। ਹਲਤ ਪਲਤ ਸਵਾਰੀਆਂ ਨਿਹਚਲ ਦਿੱਤੀਆਂ ਜਾਏ। ਹਲਤ ਤੇ ਪਲਤ ਸੰਗਤ ਜੀ, ਜਿੱਥੇ ਅਸੀਂ ਬੈਠੇ ਹਾਂ ਇਹ ਹਲਤ ਹੈ ਮਾਤ ਲੋਕ, ਤੇ ਪਲਤ ਉਹ ਹੈ ਜਿੱਥੇ ਅਸੀਂ ਮੌਤ ਤੋਂ ਬਾਅਦ ਜਾਣਾ ਹੈ। ਸਤਿਗੁਰ ਜੀ ਕਹਿੰਦੇ ਹਨ ਕਿ ਗੁਰੂ ਕੀ ਬਾਣੀ ਵਿੱਚ ਇੰਨੀ ਤਾਕਤ ਹੈ ਕਿ ਹਲਤ ਤੇ ਪਲਤ ਸਵਾਰ ਦਿੰਦੀ ਹੈ ਮਨੁੱਖ ਦਾ। ਹਲਤ ਨਾ ਸੋਭਾ ਪਲਤ ਨਾ ਢੋਈ। ਗੁਰੂ ਕੀ ਬਾਣੀ ਸੰਗਤ ਜੀ ਫਰਮਾਨ ਕਰਦੀ ਹੈ ਕਿ ਜਿਹੜੇ ਸਰੀਰਾਂ ਨੇ ਕੋਈ ਚੰਗਾ ਕਰਮ ਨਹੀਂ ਕਮਾਇਆ ਹੈ ਇਸ ਧਰਤੀ ਤੇ, ਹਲਤ ਨਾ ਸੋਭਾ, ਜਿਨ੍ਹਾਂ ਨੂੰ ਇਸ ਧਰਤੀ ਤੇ ਦੂਜੇ ਸਰੀਰਾਂ ਨੇ ਕੋਈ ਸੋਭਾ ਨਹੀਂ ਦਿੱਤੀ ਹੈ, ਪਲਤ ਨਾ ਢੋਈ, ਉਹਨਾਂ ਸਰੀਰਾਂ ਨੂੰ ਦਰਗਾਹ ਵਿੱਚ ਵੀ ਢੋਈ ਨਹੀਂ ਮਿਲਦੀ ਹੈ। ਸੰਗਤ ਜੀ, ਇਹ ਬਚਨ ਬਹੁਤ ਮਹਿੰਗਾ ਹੈ, ਸਾਂਭ ਕੇ ਰੱਖਣ ਵਾਲਾ ਹੈ। ਹਲਤ ਨਾ ਸੋਭਾ ਪਲਤ ਨਾ ਢੋਈ, ਜਿਨ੍ਹਾਂ ਸਰੀਰਾਂ ਨੂੰ ਧਰਤੀ ਤੇ ਮਾਨ ਸਨਮਾਨ ਸੰਗਤ ਤੋਂ ਨਹੀਂ ਮਿਲਦਾ ਹੈ, ਉਹਨਾਂ ਨੂੰ ਪਲਤ ਭਾਵ ਕਿ ਦਰਗਾਹ ਦੇ ਵਿੱਚ ਵੀ ਢੋਈ ਨਹੀਂ ਮਿਲਦੀ ਹੈ। ਗੁਰੂ ਕੀ ਬਾਣੀ ਐਸਾ ਗੁਰੂ ਹੈ ਸੰਗਤ ਜੀ, ਜਿਹੜਾ ਸਾਡਾ ਹਲਤ ਤੇ ਪਲਤ ਸਵਾਰ ਸਕਦਾ ਹੈ। ਨਹੀਂ ਤਾਂ ਸੰਗਤ ਜੀ, ਇਸ ਧਰਤੀ ਤੇ ਵੱਡੇ ਵੱਡੇ ਆਏ ਜਿਹੜੇ ਇੱਥੋਂ ਰੋਂਦੇ ਗਏ ਨੇ, ਜਿਨ੍ਹਾਂ ਦਾ ਆਪਦਾ ਹਲਤ ਨਹੀਂ ਸਵਰਿਆ, ਉਹ ਕਿਸੇ ਦਾ ਪਲਤ ਕੀ ਸਵਾਰਨਗੇ। ਇਸ ਕਰਕੇ ਗੁਰੂ ਕੀ ਬਾਣੀ ਸੰਗਤ ਜੀ ਐਸੀ ਤਾਕਤ ਰੱਖਦੀ ਹੈ, ਮਨੁੱਖ ਦਾ ਹਲਤ ਤੇ ਪਲਤ ਸਵਾਰਨ ਦੀ ਤਾਕਤ ਰੱਖਦੀ ਹੈ। ਤੇ ਉਹ ਮਨੁੱਖ ਭਾਵੇਂ ਹਿੰਦੂ ਹੈ, ਸਿੱਖ ਹੈ, ਬੋਧੀ ਹੈ, ਜੈਨੀ ਹੈ, ਗਰੀਬ ਅਮੀਰ ਹੈ, ਕਿਰਤੀ ਹੈ, ਦਿਹਾੜੀਦਾਰ ਹੈ, ਗੁਰੂ ਕੀ ਬਾਣੀ ਦਾ ਸ਼ਬਦ ਜੋ ਸਰੀਰ ਆਪਣੀ ਝੋਲੀ ਵਿੱਚ ਪਵਾ ਲੈਂਦਾ ਹੈ, ਗੁਰੂ ਕੀ ਬਾਣੀ ਉਸ ਦਾ ਹਲਤ ਤੇ ਪਲਤ ਸਵਾਰ ਦਿੰਦੀ ਹੈ। ਬਹੁੜ ਨਾ ਜਨਮੈ ਧਾਏ। ਸਤਿਗੁਰ ਜੀ ਅੱਗੇ ਦੱਸਦੇ ਹਨ, ਸੰਸਾਰ ਸਾਗਰ ਤੇ ਰਖੀਆਂ ਬਹੁੜ ਨਾ ਜਨਮੈ ਧਾਏ। ਸੰਸਾਰ ਸਾਗਰ ਭਾਵ ਸਾਗਰ ਸੰਗਤ ਜੀ, ਮਾਇਆ ਦਾ ਸਾਗਰ, ਇਸ ਸਾਗਰ ਵਿੱਚ ਮਾਇਆ ਦੀ ਅੱਗ ਹੈ। ਸਤਿਗੁਰ ਜੀ ਕਹਿੰਦੇ ਹਨ ਕਿ ਨਾਮ ਰੂਪੀ ਆਸਰਾ ਐਸਾ ਮਿਲਿਆ ਹੈ ਜਿਨੇ ਮਾਇਆ ਦੀ ਅੱਗ ਤੋਂ ਬਚਾ ਕੇ ਭਵ ਸਾਗਰ ਤੋਂ, ਭਾਵ ਕਿ ਇਸ ਹਲਤ ਤੋਂ ਮੇਰੀ ਸੁਰਤ ਤੇ ਸਰੀਰ ਨੂੰ ਪਾਰ ਕਰ ਦਿੱਤਾ ਹੈ। ਬਹੁੜ ਨਾ ਜਨਮੈ ਧਾਏ, ਫਿਰ ਬਹੁੜ ਨਹੀਂ ਜਨਮ ਹੁੰਦਾ ਹੈ, ਨਾ ਜਨਮ ਹੁੰਦਾ ਹੈ ਤੇ ਨਾ ਮੌਤ ਹੁੰਦੀ ਹੈ। ਜਿਨ੍ਹਾਂ ਸਰੀਰਾਂ ਨੇ ਸੰਗਤ ਜੀ ਇਹ ਨਾਮ ਦੀਆਂ ਰਹਿਮਤਾਂ ਲਈਆਂ ਨੇ, ਉਹਨਾਂ ਦਾ ਜਨਮ ਤੇ ਮਰਨ ਕੱਟਿਆ ਜਾਂਦਾ ਹੈ। ਇਸ ਕਰਕੇ ਸੰਗਤ ਜੀ, ਅਸੀਂ ਕਦੇ ਇਹ ਨਹੀਂ ਸੋਚਣਾ ਹੈ ਕਿ ਅਸੀਂ ਅਜੇ ਬਾਲਕ ਹਾਂ, ਜਵਾਨ ਹੋਣਾ ਹੈ, ਜਵਾਨੀ ਤੋਂ ਬਾਅਦ ਬੁਢੇਪਾ ਆਉਣਾ ਹੈ। ਹਰ ਮਾਈ ਭਾਈ, ਹਰ ਧੀ ਭੈਣ ਨੂੰ ਇਹ ਉਹਦਾ ਫਰਜ਼ ਬਣਦਾ ਹੈ ਕਿ ਉਹ ਗੁਰੂ ਕੀ ਬਾਣੀ ਦਾ ਅਭਿਆਸ ਕਰੇ, ਜਿਹਦੇ ਤੇ ਕੋਈ ਖਰਚਾ ਨਹੀਂ ਆਉਂਦਾ ਹੈ, ਕੋਈ ਜ਼ੋਰ ਨਹੀਂ ਲੱਗਦਾ ਹੈ। ਸੰਗਤ ਸੋਭਾ ਦਿੰਦੀ ਹੈ, ਵੱਧ ਤੋਂ ਵੱਧ ਸੋਭਾ ਦਿੰਦੀ ਹੈ ਰੰਗ ਰਤਿਆਂ ਸਰੀਰਾਂ ਨੂੰ। ਇਸ ਕਰਕੇ ਇਹਨਾਂ ਸਮਾਗਮਾਂ ਨੂੰ ਮਨਾਉਣ ਦਾ ਸਾਡਾ ਤਾਂ ਹੀ ਆਇਆ ਸਫਲਾ ਹੋਣਾ ਹੈ ਜੇ ਅਸੀਂ ਗੁਰੂ ਕਾ ਸ਼ਬਦ ਝੋਲੀ ਵਿੱਚ ਪਵਾ ਕੇ ਲੈ ਕੇ ਜਾਵਾਂਗੇ। ਗੁਰੂ ਕੀ ਬਾਣੀ ਸੰਗਤ ਜੀ ਮਨੁੱਖ ਦੇ ਸਰੀਰ ਦੇ, ਸੁਰਤ ਦੇ ਤੇ ਮਨ ਦੇ ਬੰਧਨ ਕੱਟਦੀ ਹੈ। ਗੁਰੂ ਕੀ ਬਾਣੀ ਮਨੁੱਖ ਨੂੰ ਕਰਮ ਕਾਂਡ ਤੋਂ ਹਟਾ ਕਰਕੇ ਇੱਕ ਅਕਾਲ ਪੁਰਖ ਨਾਲ ਜੋੜਨ ਦੀ ਸ਼ਕਤੀ ਰੱਖਦੀ ਹੈ। ਜਿਨ੍ਹਾਂ ਸਰੀਰਾਂ ਨੇ ਇਹ ਦਾਨ ਆਪਦੀ ਝੋਲੀ ਵਿੱਚ ਪਵਾਏ ਹਨ, ਉਹਨਾਂ ਦਾ ਆਇਆ ਸਫਲਾ ਹੋ ਗਿਆ ਹੈ। ਸਤਿਗੁਰ ਜੀ ਕਹਿੰਦੇ ਹਨ ਕਿ ਇਹ ਜਿਹੜਾ ਇੰਨਾ ਕੁਛ ਸਰੀਰ ਕਿਸੇ ਭਾਗਾਂ ਵਾਲੇ ਨਾਲ ਹੁੰਦਾ ਹੈ, ਉਹਦਾ ਕਾਰਨ ਕੀ ਹੈ? ਜਿਹ ਜਿਹਵਾ ਏਕ ਅਨੇਕ ਗੁਣ, ਜਿਹੜੀ ਜਿਹਵਾ ਇੱਕ ਹੋ ਕਰਕੇ ਉਸ ਅਨੇਕ ਅਕਾਲ ਪੁਰਖ ਦੇ ਗੁਣ ਗਾਉਂਦੀ ਹੈ। ਸਤਿਗੁਰ ਜੀ ਕਹਿੰਦੇ ਹਨ ਕਿ ਉੱਪਰ ਦੱਸੇ ਹੋਏ ਜਿਹੜੀ ਇਹ ਵੱਡੀਆਂ ਅਵਸਥਾ ਨੇ, ਇਹ ਉਹਨਾਂ ਸਰੀਰਾਂ ਨੂੰ ਮਿਲਦੀਆਂ ਹਨ। ਜਿਹੜੀ ਜਿਹਵਾ ਛੋਟੀ ਹੋ ਕਰਕੇ ਅਨੇਕ ਤੇ ਅਨੰਤ ਅਕਾਲ ਪੁਰਖ ਦੇ ਗੁਣ ਗਾਉਂਦੀ ਹੈ, ਉਹਨਾਂ ਦੀ ਜਿਹੜੀ ਸੁਰਤ ਹੈ ਉਹ ਨਾਮ ਦੀਆਂ ਰਹਿਮਤਾਂ ਨਾਲ ਭਰ ਜਾਂਦੀ ਹੈ। ਨਾਨਕ ਚਰਨੀ ਪਾਏ। ਸਤਿਗੁਰ ਜੀ ਕਹਿੰਦੇ ਹਨ ਕਿ ਜੇ ਵਲੀ ਕੰਧਾਰੀ ਦੀ ਤਰ੍ਹਾਂ ਅਸੀਂ ਆਪਣਾ ਤਨ ਤੇ ਮਨ ਨੂੰ ਢਾਹ ਕਰਕੇ ਸ਼ਬਦ ਦੇ ਚਰਨੀ ਪੈ ਜਾਈਏ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਜਿਹੜੀ ਇਹ ਅਵਸਥਾ ਦਾ ਬਿਆਨ ਕਰ ਰਹੇ ਹਨ, ਉਹ ਜਿਹੜੀ ਅਵਸਥਾ ਹੈ ਇੱਕ ਨਿਮਾਣੇ ਸਰੀਰ ਨੂੰ ਵੀ ਮਿਲ ਜਾਂਦੀ ਹੈ। ਫਲਗੁਣ ਨਿਤ ਸਲਾਹੀਐ ਜਿਸ ਨੂੰ ਤਿਲ ਨਾ ਤਮਾਏ। ਫੱਗਣ ਦੇ ਮਹੀਨੇ ਦੀ ਚੰਗੀ ਰੁੱਤ ਦਾ ਆਸਰਾ ਲੈ ਕੇ ਜਿਹੜੀਆਂ ਜੀਵ ਇਸਤਰੀਆਂ, ਜਿਹੜੀਆਂ ਆਤਮਾਵਾਂ ਅਕਾਲ ਪੁਰਖ ਨੂੰ ਧਿਆਉਂਦੀਆਂ ਹਨ, ਨਾਮ ਜਪਦੀਆਂ ਨੇ, ਸਤਿਗੁਰ ਜੀ ਕਹਿੰਦੇ ਹਨ ਤਿਲ ਨਾ ਤਮਾਏ, ਤਿਲ ਜਿੰਨਾ ਵੀ ਉਹਨਾਂ ਨੂੰ ਫਿਰ ਦੁੱਖ ਨਹੀਂ ਆਉਂਦਾ ਹੈ। ਕਿਉਂਕਿ ਸੰਗਤ ਜੀ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ। ਜਿਹੜੇ ਸਰੀਰ ਗੁਰੂ ਕੀ ਬਾਣੀ ਦਾ ਅਭਿਆਸ ਕਰਦੇ ਹਨ, ਸੱਚ ਜਾਣਨਾ ਸੰਗਤ ਜੀ, ਇਹ ਨਹੀਂ ਕਿ ਉਹਨਾਂ ਨੂੰ ਦੁੱਖ ਨਹੀਂ ਆਉਂਦੇ, ਦੁੱਖ ਆਉਂਦੇ ਨੇ, ਪਰ ਦੁੱਖ ਦੀ ਪਾਹ ਖਤਮ ਹੋ ਜਾਂਦੀ ਹੈ। ਸਾਡਾ ਇਤਿਹਾਸ ਅਸੀਂ ਪੜ੍ਹਦੇ ਹਾਂ ਨਾ ਸੰਗਤ ਜੀ, ਜਿਨ੍ਹਾਂ ਸਿੰਘ ਸਿੰਘਣੀਆਂ ਨੇ ਧਰਮ ਇਹ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਇਹਨਾਂ ਸਰੀਰਾਂ ਨੇ ਇਹਨਾਂ ਹੀ ਸ਼ਬਦਾਂ ਦੀ ਕਮਾਈ ਕੀਤੀ ਹੈ। ਸੰਗਤ ਜੀ, ਜਦੋਂ ਸ਼ਬਦ ਵਰਤਦਾ ਹੈ ਫਿਰ ਦੁੱਖ ਦਾ ਜਿਹੜਾ ਡੇਰਾ ਹੈ ਉਹ ਖਤਮ ਹੋ ਜਾਂਦਾ ਹੈ।